ਕਮੀ ਕਿੱਥੇ ਰਹੀ ਹੈ, ਕਾਰਨ ਕੀ ਨੇ ਅਸਤੀਫੇ ਦੇ?
ਅਸੀਂ ਇੱਕ ਸੋਚ ਲੈ ਕੇ ਆਏ ਸੀ, ਇਹੀ ਤਹਈਆ ਕੀਤਾ ਕਿ ਉਹ ਪੁਰਾਤਨ ਅਕਾਲੀ ਦਲ ਜਿਹੜਾ ਉਹਨੂੰ ਮੁੜ ਸੁਰਜੀਤ ਕੀਤਾ ਜਾਵੇ।
ਇਸ ਨੂੰ ਲੈ ਕੇ ਵੀ ਚਰਚਾ ਚੱਲ ਰਹੀ ਹੈ ਕਿ ਸੰਧੂ ਸਾਹਿਬ ਲੱਗਦਾ ਕਿਸੇ ਹੋਰ ਪਾਰਟੀ ਵੱਲ ਹੁਣ ਜਾਣ ਦੇ ਆਪਣਾ ਰਾਹ ਪੱਧਰਾ ਕਰ ਰਹੇ ਨੇ, ਕਿਉਂਕਿ 2027 ਨਜ਼ਦੀਕ ਹੈ।
ਨਹੀਂ, ਸਮੇਂ ਸਮੇਂ ਤੇ ਦੇਖੋ ਸਾਰੇ ਲੀਡਰਾਂ ਨਾਲ ਸਲਾਹ ਕਰਦੇ ਆ, ਪਰ ਅਲਟੀਮੇਟਲੀ ਜਿਹੜਾ ਪਾਰਟੀ ਦਾ ਪ੍ਰਧਾਨ ਹੈ, ਜ਼ਿੰਮੇਵਾਰੀ ਤਾਂ ਉਹਦੀ ਹੈਗੀ ਹੈ।
ਉਹ ਮਨਪ੍ਰੀਤ ਇਯਾਲੀ ਹੋਰਾਂ ਦੀ ਵੀ ਚਰਚਾ ਚੱਲਦੀ ਹੈ ਪਿਛਲੇ ਦਿਨਾਂ ਦੇ ਵਿੱਚ ਕੁਝ ਨਾਰਾਜ਼ਗੀ ਨੂੰ ਲੈ ਕੇ, ਕਿ ਸੱਚਮੁੱਚ ਪਾਰਟੀ ਦੇ ਅੰਦਰ ਕੁਝ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਸਿਧਾਂਤਾਂ ਦੀ ਗੱਲ ਕਰ ਲਈ, ਜੋ ਮਤਲਬ ਜਿਸ ਮਕਸਦ ਵਾਸਤੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਗਈ ਸੀ, ਉਸ ਹਿਸਾਬ ਤੋਂ ਕਿਤੇ ਹੁਣ ਥਿੜਕ ਰਹੀ ਹੈ ਪਾਰਟੀ।
ਜਦੋਂ ਕੋਈ ਪਾਰਟੀ ਨਵੀਂ ਬਣਦੀ ਹੈ, ਅਲੱਗ-ਅਲੱਗ ਵਿਚਾਰਾਂ ਵਾਲੇ, ਅਲੱਗ-ਅਲੱਗ ਵਿਚਾਰਧਾਰਾ ਵਾਲੇ, ਤੇ ਉਹਨਾਂ ਨੂੰ ਦਿਮਾਗੀ ਤੌਰ ਦੇ ਉੱਤੇ ਜਾਂ ਇੱਕ ਵੇਵਲੈਂਥ ਦੇ ਉੱਤੇ ਆਉਣ ਨੂੰ ਕੁਝ ਸਮਾਂ ਲੱਗਦਾ।
ਜਦੋਂ ਕੋਈ ਰੁੱਠਦਾ ਜਾਂ ਫਿਰ ਕੋਈ ਅਸਤੀਫਾ ਆਉਂਦਾ ਜਾਂ ਫਿਰ ਕਹਿ ਲਈਏ ਕੋਈ ਨਾਰਾਜ਼ਗੀ ਕਿਸੇ ਤੋਂ ਹੁੰਦੀ ਹੈ, ਕੁਝ ਗੱਲਬਾਤ ਹੁੰਦੀ ਹੈ, ਤਾਂ ਦੂਜੇ ਜਿਹੜੇ ਪਾਰਟੀਆਂ ਨੇ ਉਹ ਕਹਿੰਦੇ ਬਨੇਰੇ ਦੇ ਉੱਤੇ ਖੜੀਆਂ ਹੁੰਦੀਆਂ ਨੇ, ਭਾਈ ਕਦੋਂ ਇਹ ਇਹੋ ਜਿਹੀ ਮਤਲਬ ਚਿੰਗਾਰੀ ਕਿੱਧਰੋਂ ਆਉਂਦੀ ਹੈ, ਆਪਾਂ ਜਾ ਕੇ ਉਹਨਾਂ ਨੂੰ ਫੋਨ ਕਰੀਏ ਜਾਂ ਉਹਦੇ ਨਾਲ ਸੰਪਰਕ ਸਾਧੀਏ। ਕੀ ਸੰਧੂ ਸਾਹਿਬ ਹੋਰਾਂ ਦੇ ਨਾਲ ਕਿਸੇ ਨੇ, ਜਦੋਂ ਤੁਸੀਂ ਅਸਤੀਫਾ ਦਿੱਤਾ, ਜਦੋਂ ਦੀ ਮੀਡੀਆ ਦੇ ਵਿੱਚ ਗੱਲ ਚੱਲੀ ਹੈ, ਉਸ ਤੋਂ ਬਾਅਦ ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਅਪਰੋਚ ਕਰਦੇ ਆ, ਪਰ ਸਾਡੀ ਨੂੰ ਇੱਕੋ ਇੱਕ ਜਿਵੇਂ ਹੈ, ਇਹ ਹੈ ਕਿ ਸਾਡੇ ਲਈ ਤਾਂ ਪੰਥ ਪਹਿਲਾਂ ਹੈਗਾ, ਅਕਾਲੀ ਦਲ ਪਹਿਲਾਂ ਹੈ।
ਅਕਾਲੀ ਦਲ ਕਿਹੜਾ?
ਜਿੱਥੇ ਅਸੀਂ ਬੈਠੇ ਹੈਗੇ, ਇਹਨੂੰ ਅਸੀਂ ਸੁਰਜੀਤ ਕਰਨ ਲੱਗੇ ਹਾਂ, ਮੁੜ ਸੁਰਜੀਤ ਕਰਨ ਲੱਗੇ ਹਾਂ। ਅਸੀਂ ਤਾਂ ਕਹਿੰਦੇ ਸਾਰੇ ਜਣੇ ਇਕੱਠੇ ਹੋ ਸਗੋਂ, ਅਸੀਂ ਤਾਂ ਚਾਹੁੰਦੇ ਨਹੀਂ ਕੋਈ ਅਲੱਗ-ਅਲੱਗ ਹੋਵੇ, ਇਕੱਠੇ ਹੋਣ। ਆਪਣੇ ਮਨ ਦੇ ਜਿਹੜੇ ਮਤਭੇਦ ਮਿਟਾ ਕੇ, ਆਪਣੀ ਈਗੋ ਨੂੰ ਛੱਡ ਕੇ, ਮੈਂ ਤਾਂ ਕਹਿੰਦਾ ਸੋ ਸਾਰੇ ਜਣੇ ਇਕੱਠੇ ਹੋ।
ਉਮੀਦ ਹੈ ਵੀ ਹਮ ਇੱਕ ਮੰਚ ਤੇ ਇਕੱਠੇ ਹੋ ਜਾਣਗੇ?
ਕੋਸ਼ਿਸ਼ ਤਾਂ ਕਰ ਰਹੇ ਹਾਂ ਜੀ। ਹਾਂ।
ਜੇਕਰ ਕੋਸ਼ਿਸ਼ ਨਾ ਸਫਲ ਹੋਈ ਫਿਰ?
ਨਹੀਂ, ਦੇਖੋ ਸੰਸਾਰ ਕੋਸ਼ਿਸ਼ ਤੇ ਜਿਉਂਦਾ ਹੈਗਾ।
ਜਿਸ ਤਰ੍ਹਾਂ ਚਲੋ ਅਕਾਲੀ ਦਲ ਤਾਂ ਭਾਵੇਂ ਪੁਰਾਣਾ ਹੋਵੇ ਨਵਾਂ ਹੋਵੇ, ਤੁਹਾਡੇ ਨਜ਼ਦੀਕ ਸਾਰੇ ਲੀਡਰਸ਼ਿਪ ਰਹੀ ਹੈ। ਉਸ ਤੋਂ ਇਲਾਵਾ ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ, ਕਿਸੇ ਵੱਲੋਂ, ਉਹਨਾਂ ਵੱਲੋਂ ਵੀ ਕਿਸੇ ਵੱਲੋਂ ਪਹੁੰਚ ਕੁਝ ਸੰਪਰਕ ਸਾਧਨ ਦੀ ਕੋਸ਼ਿਸ਼ ਕੀਤੀ?
ਕਿ ਆਪਣਾ ਵਿਜ਼ਨ ਕਲੀਅਰ ਹੈ ਕਿ ਵੀ ਅਸੀਂ ਤਾਂ ਪੰਥ ਦੇ ਨਾਲ ਹੈਗੇ ਹਾਂ। ਬਥੇਰੇ ਲੋਕ ਕੋਸ਼ਿਸ਼ਾਂ ਕਰਦੇ, ਪਰ ਸਾਡਾ ਵਿਜ਼ਨ ਕਲੀਅਰ ਹੈ।
ਸੰਧੂ ਪਰਿਵਾਰ ਦਾ ਜੋ ਇੱਕ ਕਿਰਦਾਰ ਸੀ ਸਿਆਸੀ ਤੌਰ ਦੇ ਉੱਤੇ, ਉਹ ਅੱਜ ਵੀ ਜਾਣਿਆ ਜਾਂਦਾ ਹੈ, ਕਿਉਂਕਿ ਅੱਜ ਦੀ ਸਿਆਸਤ ਜੇਕਰ ਦੇਖੀਏ ਤਾਂ ਬਹੁਤ ਮਿਆਰ ਡਿੱਗ ਚੁੱਕਿਆ ਸਿਆਸਤ ਦੇ ਵਿੱਚ, ਅੱਜ ਨਿੱਜਤਾ ਦੇ ਉੱਤੇ ਆ ਗਈ ਹੈ, ਲੋਕ ਮੁੱਦੇ ਭੁੱਲ ਚੁੱਕੀ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਵੀ ਸੰਧੂ ਪਰਿਵਾਰ ਹੁਣ ਜਿਹੜਾ ਕਿਹੜੇ ਪਾਸੇ ਜਾਊਗਾ, ਘਨੌਰ ਜਾਂ ਫਿਰ ਸਨੌਰ?
ਦੇਖੋ, ਜਿਹੜੀ ਹਲਕਿਆਂ ਦੀ ਗੱਲ ਹੈ, ਮੈਂ ਉਹਦੇ ਤੋਂ ਉੱਪਰ ਉੱਠ ਕੇ ਕਹਿਣਾ ਕਿ ਪਹਿਲਾਂ ਅਸੀਂ ਪਾਰਟੀ ਨੂੰ ਮਜ਼ਬੂਤ ਕਰਨਾ ਹੈ।
ਪੰਜਾਬ ਦੀ ਸਿਆਸਤ ਦੇ ਵਿੱਚ 2027 ਦੀਆਂ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਦੀ ਉਥਲ-ਪੁਥਲ ਵੇਖਣ ਨੂੰ ਮਿਲ ਰਹੀ ਹੈ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਪਹਿਲਾਂ ਪੰਜਾਬ ਦੇ ਵਿੱਚ ਚਿੜੀ ਉੱਡ ਕਾਂ ਉੱਡ ਵਾਲੀ ਖੇਡ ਹੁੰਦੀ ਸੀ, ਯਾਨੀ ਕਿ ਕਾਂਗਰਸ ਗਏ ਅਕਾਲੀ ਆ ਗਏ, ਅਕਾਲੀ ਗਏ ਕਾਂਗਰਸ ਆ ਗਏ। ਪਰ ਪਿਛਲੇ ਕੁਝ ਸਾਲਾਂ ਦੇ ਵਿੱਚ, ਤਕਰੀਬਨ ਇੱਕ ਦਹਾਕੇ ਦੇ ਵਿੱਚ ਪਾਰਟੀਆਂ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵੱਧ ਗਈਆਂ ਨੇ। ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਸ ਤੋਂ ਬਾਅਦ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਜਿਸ ਤਰ੍ਹਾਂ ਕਿਸਾਨੀ ਅੰਦੋਲਨ ਲੈ ਕੇ ਟੁੱਟਦਾ ਹੈ, ਤਾਂ ਉਸ ਤੋਂ ਬਾਅਦ ਅਕਾਲੀ ਦਲ ਦਾ 2 ਦਸੰਬਰ 2024 ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੁਕਮਨਾਮਾ ਜਾਰੀ ਹੋਇਆ ਸੀ, ਉਸ ਤੋਂ ਬਾਅਦ ਜੋ ਤਰੇੜਾਂ ਪਈਆਂ ਸੀ, ਉਸ ਦੇ ਵਿੱਚੋਂ ਇੱਕ ਨਵਾਂ ਅਕਾਲੀ ਦਲ ਉੱਭਰ ਕੇ ਸਾਹਮਣੇ ਆਇਆ ਸੀ, ਗਿਆਨੀ ਹਰਪ੍ਰੀਤ ਸਿੰਘ ਵਾਲਾ।
ਪਰ ਮੌਜੂਦਾ ਸਮੇਂ ਹੁਣ ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਅੰਦਰ ਖਾਤੇ ਬਗਾਵਤ ਜਿਹੜੀ ਹੈ ਉਹ ਉੱਠਣੀ ਸ਼ੁਰੂ ਹੋ ਗਈ ਹੈ। ਕਾਰਨ ਕੀ ਨੇ? ਤਜਿੰਦਰਪਾਲ ਸਿੰਘ ਸੰਧੂ ਜਿਹੜੇ ਟਕਸਾਲੀ ਪਰਿਵਾਰ ਦੇ, ਜੇਕਰ ਕਿਹਾ ਜਾਵੇ ਤਾਂ ਪਟਿਆਲੇ ਦੀ ਸਿਆਸਤ ਦੇ ਵਿੱਚ ਆਪਣਾ ਇੱਕ ਵੱਖਰਾ ਆਧਾਰ ਰੱਖਦੇ ਨੇ, ਕਿਉਂਕਿ ਜਗਦੇਵ ਸਿੰਘ ਸੰਧੂ ਉਹ ਪਰਿਵਾਰ ਸੀ, ਉਹ ਐਮਐਲਏ ਸੀ, ਉਹ ਲੀਡਰ ਸੀ ਜਿਸ ਨੇ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ, ਕਈ ਹਲਕਿਆਂ ਦੇ ਵਿੱਚ ਆਪਣਾ ਵੱਖਰਾ ਪ੍ਰਭਾਵ ਅੱਜ ਵੀ ਕਾਇਮ ਰੱਖਿਆ ਹੋਇਆ ਹੈ। ਤਜਿੰਦਰਪਾਲ ਸਿੰਘ ਸੰਧੂ ਸਾਡੇ ਨਾਲ ਨੇ। ਇਹਨਾਂ ਦੇ ਵੱਲੋਂ ਹੁਣ ਜਿਹੜੀ ਵਰਕਿੰਗ ਕਮੇਟੀ ਤੋਂ ਅਸਤੀਫਾ ਦੇ ਦਿੱਤਾ ਗਿਆ, ਇਸ ਬਾਬਤ ਗੱਲਬਾਤ ਕਰਾਂਗੇ, ਕਾਰਨ ਕੀ ਰਹੇ। ਸੰਧੂ ਸਾਹਿਬ, ਸਭ ਤੋਂ ਪਹਿਲਾਂ Puadh TV Punjab ਦੇ ਉੱਤੇ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸੰਧੂ ਸਾਹਿਬ, ਕੀ ਲੱਗਦਾ ਹੈ ਕਿ ਲੋਕਾਂ ਨੂੰ ਉਮੀਦ ਸੀ ਜਿਹੜਾ ਨਵਾਂ ਅਕਾਲੀ ਦਲ ਆਇਆ ਵੀ ਹੋ ਸਕਦਾ ਕਿ ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਹੈ ਉਸ ਨੂੰ ਟੱਕਰ ਦੇ ਪਾਵੇਗਾ, ਪਰ ਜਿਸ ਤਰ੍ਹਾਂ ਤੁਸੀਂ ਅਸਤੀਫਾ ਦੇ ਦਿੱਤਾ ਹੁਣ ਕਾਰਨ ਕੀ ਰਹੇ ਨੇ? ਸਭ ਤੋਂ ਪਹਿਲਾਂ ਇਹ ਜ਼ਰੂਰ ਦੱਸਿਓ ਵੀ ਕਮੀ ਕਿੱਥੇ ਰਹੀ ਹੈ, ਕਾਰਨ ਕੀ ਨੇ ਅਸਤੀਫੇ ਦੇ?
ਨਹੀਂ ਕੋਈ ਜੇ ਕਿਸੇ ਵੀ ਪਾਰਟੀ ਤੁਸੀਂ ਕੰਮ ਕਰਨਾ ਹੈ, ਕੋਈ ਅਹੁਦੇ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਇਸੇ ਕਰਕੇ ਮੈਂ ਸਮਝਿਆ ਕਿ ਮੈਂ ਵੈਸੇ ਜ਼ਿਆਦਾ ਕੰਟਰੀਬਿਊਟ ਕਰ ਸਕਦਾ ਪਾਰਟੀ 'ਚ ਤੇ ਬਲਕਿ ਕਿ ਮੈਂ ਕਿਸੇ ਅਹੁਦੇ ਦੇ ਉੱਤੇ ਰਹਾਂ। ਤੇ ਅਸੀਂ ਇੱਕ ਸੋਚ ਲੈ ਕੇ ਆਏ ਸੀ। ਤੁਸੀਂ ਜ਼ਿਕਰ ਕੀਤਾ 2 ਦਸੰਬਰ ਦਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ ਤੇ ਉੱਥੋਂ ਹੀ ਹੁਕਮ ਹੋਇਆ ਸੀ ਕਿ ਇਹਨਾਂ ਨੇ ਕਮੇਟੀ ਬਣਾਈ ਕਿ ਸਾਰੇ ਅਕਾਲੀ ਦਲ ਨੂੰ ਇਕੱਠਾ ਕਰਕੇ ਨਵੀਂ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਜਾਵੇ ਤੇ ਇਹਨੂੰ ਮੁੜ ਸੁਰਜੀਤ ਕੀਤਾ ਜਾਵੇ। ਤੇ ਉਹ ਸਾਰੇ ਹਾਲਾਤ ਤੁਹਾਨੂੰ ਪਤਾ ਹੈ ਤੇ ਉਹਦੇ ਤਹਿਤ ਹੀ ਭਰਤੀ ਹੋਈ ਤੇ ਜਿਹੜਾ ਨਵੀਂ ਪਾਰਟੀ ਦਾ ਗਠਨ ਹੋਇਆ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਅਸੀਂ ਸਾਰਿਆਂ ਨੇ ਰਲ ਕੇ ਪ੍ਰਧਾਨ ਬਣਾਇਆ ਤੇ ਸਮੇਂ-ਸਮੇਂ ਤੇ ਮੀਟਿੰਗਾਂ ਵੀ ਹੁੰਦੀਆਂ। ਤੇ ਸਾਡਾ ਜਿਹੜਾ ਮੇਨ ਮਕਸਦ ਹੀ ਪਾਰਟੀ ਨੂੰ ਬਣਾਉਣ ਦਾ ਇਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹਦੇ ਪ੍ਰਤੀ ਪੰਜਾਬ ਦੇ ਲੋਕਾਂ ਦੇ ਵਿੱਚ ਤੇ ਖਾਸ ਤੌਰ ਤੇ ਜਿਹੜਾ ਪੰਥਕ ਵੋਟਰ ਹੈ ਉਹਦੇ ਮਨ 'ਚ ਗੁੱਸਾ ਸੀਗਾ ਲੀਡਰਸ਼ਿਪ ਦੇ ਪ੍ਰਤੀ, ਜਿਹਦੇ ਕਰਕੇ ਉਹ ਪਾਰਟੀ ਤੋਂ ਪਿੱਛੇ ਹਟ ਗਏ। ਲੋਕ ਸਭਾ ਦੀ ਚੋਣਾਂ 'ਚ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਦੇ 2 ਸੀਟਾਂ ਆਈਆਂ, ਕਦੇ 1 ਸੀਟ ਆਈ। ਅਸੈਂਬਲੀ ਦੇ ਵਿੱਚ ਵੀ ਇਹੀ ਹਾਲ ਹੋਇਆ ਕਿ ਹੁਣ ਪਾਰਟੀ 3 ਸੀਟਾਂ ਤੇ ਸਿਮਟ ਕੇ ਰਹਿ ਗਈ। ਤੇ ਇਸ ਕਰਕੇ ਸਾਰੇ ਜਾਣਿਆਂ ਨੇ, ਮੈਂ ਵੀ ਆ, ਸੁਰਜੀਤ ਸਿੰਘ ਰੱਖੜਾ, ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰੇਮ ਸਿੰਘ ਜੀ ਚੰਦੂਮਾਜਰਾ ਤੇ ਪਰਮਿੰਦਰ ਸਿੰਘ ਢੀਂਡਸਾ ਤੇ ਹੋਰ ਸਾਰੇ ਲੀਡਰਸ਼ਿਪ ਨੇ ਇਕੱਠੇ ਹੋ ਕੇ ਇਹੀ ਤਹੱਈਆ ਕੀਤਾ ਕਿ ਉਹ ਪੁਰਾਤਨ ਅਕਾਲੀ ਦਲ ਜਿਹੜਾ ਉਹਨੂੰ ਮੁੜ ਸੁਰਜੀਤ ਕੀਤਾ ਜਾਵੇ, ਉਹੀ ਕਦਰਾਂ ਕੀਮਤਾਂ ਨੂੰ ਬਹਾਲ ਕੀਤਾ ਜਾਵੇ ਤੇ ਜੋ ਸਮੇਂ-ਸਮੇਂ ਤੇ ਉਣਤਾਈਆਂ ਸਾਡੇ ਅਕਾਲੀ ਦਲ 'ਚ ਆਈਆਂ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਤੇ ਉਹ ਉਣਤਾਈਆਂ ਨੂੰ ਦੂਰ ਕੀਤਾ ਜਾਵੇ ਤੇ ਆਪਣੇ ਜਿਹੜਾ ਕੇਡਰ ਹੈ ਉਹਦਾ ਜਿਹੜਾ ਹੈਗਾ ਮਨ ਜਿੱਤਿਆ ਜਾਵੇ। ਇਹ ਇੱਕ ਸੋਚ ਲੈ ਕੇ ਅਸੀਂ ਤੁਰੇ ਹਾਂ ਤੇ ਸਾਨੂੰ ਉਮੀਦ ਵੀ ਹੈ ਵੀ ਇਹਦੇ ਵਿੱਚ ਅਸੀਂ ਸਫਲ ਹੋਵਾਂਗੇ।
ਪਰ ਹੁਣ ਲੱਗਦਾ ਕੀ ਹੈ, ਕਾਰਨ ਕੀ ਨੇ? ਕਿਉਂਕਿ ਚਰਚਾ ਹੁਣ ਅਸਤੀਫੇ ਦੀ ਹੋ ਰਹੀ ਹੈ ਵੀ ਸੰਧੂ ਸਾਹਿਬ ਹੋਰੀ ਅਸਤੀਫਾ ਕਿਉਂ ਦੇ ਗਏ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਕਿ ਅਸੀਂ ਅਸਤੀਫੇ ਤੋਂ ਮਤਲਬ ਅਹੁਦਿਆਂ ਤੋਂ ਰਹਿ ਕੇ ਬਿਨਾਂ ਪਾਰਟੀ ਦੇ ਵਿੱਚ ਇਹ ਕੰਮ ਕਰ ਸਕਦੇ। ਕਿਤੇ ਹੋਰ ਲੀਡਰ ਤਾਂ ਨਹੀਂ ਇੱਦਾਂ ਸੋਚ ਰਹੇ ਹੋਣਗੇ ਵੀ ਅਸੀਂ ਵੀ ਅਹੁਦੇ ਛੱਡ ਕੇ ਵੀ ਪਾਰਟੀ ਲਈ ਕੰਮ ਕਰੀਏ ਇੱਦਾਂ?
ਨਹੀਂ, ਮੇਨ ਤਾਂ ਇਹ ਹੈ ਵੀ ਅਸੀਂ ਚਾਹੁੰਦੇ ਵੀ ਜਿਹੜੀ ਪਾਰਟੀ ਆ ਉਹ ਇੱਕ ਟੀਮ ਦੇ ਤੌਰ ਦੇ ਉੱਤੇ ਕੰਮ ਕਰੇ। ਹੁਣ ਤੱਕ ਇੱਕ ਟੀਮ ਬਣ ਕੇ ਤੁਰੇ ਆ ਰਹੇ ਹਾਂ ਤੇ ਇਸ ਕਰਕੇ ਜਿਹੜੀ ਹੈਗੀ ਇਹ ਜ਼ਿੰਮੇਵਾਰੀ ਪ੍ਰਧਾਨ ਸਾਹਿਬ ਦੀ ਹੁੰਦੀ ਹੈ, ਸਾਰਿਆਂ ਦੀ ਸਲਾਹ ਲੈ ਕੇ ਪਾਰਟੀ ਨੂੰ ਚਲਾਉਣਾ ਹੈਗਾ ਤੇ ਜੋ ਮਕਸਦ ਲਈ ਆਪਾਂ ਤੁਰੇ ਹਾਂ ਉਹ ਮਕਸਦ ਨੂੰ ਪੂਰਾ ਕਰਨਾ ਹੈ।
ਜਦੋਂ ਅਸਤੀਫਾ ਦਿੱਤਾ ਸੀ ਉਸ ਤੋਂ ਬਾਅਦ ਗੱਲਬਾਤ ਸੀਨੀਅਰ ਨਾਲ ਕਿਸੇ ਨਾਲ ਹੋਈ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਜਾਂ ਫਿਰ ਕਿਸੇ ਹੋਰ ਵੱਡੇ ਲੀਡਰ ਨਾਲ?
ਨਹੀਂ, ਸਾਰੀ ਲੀਡਰਸ਼ਿਪ ਨਾਲ ਹੋਈ ਹੈ ਤੇ ਮੈਂ ਇਹੀ ਕਿਹਾ ਵੀ ਇਸ ਦਾ ਮਤਲਬ ਜੋ ਪੰਥ ਦੇ ਵਧੇਰੇ ਹਿੱਤਾਂ ਲਈ ਹੈਗਾ ਉਹਦੇ ਲਈ ਕੰਮ ਕਰਾਂਗੇ, ਪੰਥ ਦੇ ਲਈ ਅਸੀਂ ਖੜਾਂਗੇ ਤੇ ਸਾਡਾ ਸਾਰੇ, ਮੈਂ ਵੀ, ਮੇਰੇ ਸਾਥੀ, ਮੇਰਾ ਪਰਿਵਾਰ ਸਾਰੇ ਅਕਾਲ ਪੁਰਖ ਨੂੰ, ਅਕਾਲ ਤਖਤ ਸਾਹਿਬ ਨੂੰ ਅਸੀਂ ਸਾਰੇ ਜਣੇ ਸਮਰਪਿਤ ਹੈਗੇ ਹਾਂ।
ਪਰ ਕਿਤੇ ਹੁਣ ਚਰਚਾ ਇਹ ਵੀ ਹੈ ਨਾ ਸੰਧੂ ਸਾਹਿਬ, ਦੇਖੋ ਕਹਿੰਦੇ ਵੀ ਕਿਤੇ ਦੂਜੀ ਪਾਰਟੀ ਵੱਲ ਤਾਂ ਨਹੀਂ ਜਾ ਰਹੇ ਸੰਧੂ ਸਾਹਿਬ, ਇਹ ਵੀ ਚਰਚਾ ਹੁਣ ਹਲਕੇ ਘਨੌਰ ਦੀ ਗੱਲ ਕਰ ਲਈ ਆਪਾਂ, ਉੱਥੇ ਵੀ ਛਿੜ ਪਈ ਆ, ਪੂਰੇ ਪੰਜਾਬ ਦੇ ਵਿੱਚ ਵੀ ਗੱਲ ਚੱਲ ਰਹੀ ਹੈ ਵੀ ਕਿਤੇ ਦੂਜੀ ਪਾਰਟੀ ਦੇ ਗੁਲਾਮੇ ਦੇ ਵਿੱਚ ਤਾਂ ਕਲਾਮੇ ਦੇ ਵਿੱਚ ਤਾਂ ਨਹੀਂ ਆ ਗਏ ਵੀ ਸੰਧੂ ਸਾਹਿਬ, ਵੀ ਉਹਨਾਂ ਨਾਲ ਕੋਈ ਗੱਲਬਾਤ ਹੋ ਗਈ, ਗੰਢ ਧੁੱਪ ਹੋ ਗਈ ਹੋਵੇ। ਇਸ ਨੂੰ ਲੈ ਕੇ ਵੀ ਚਰਚਾ ਚੱਲ ਰਹੀ ਹੈ ਕਿ ਸੰਧੂ ਸਾਹਿਬ ਲੱਗਦਾ ਕਿਸੇ ਹੋਰ ਪਾਰਟੀ ਵੱਲ ਹੁਣ ਜਾਣ ਦੇ ਆਪਣਾ ਰਾਹ ਪੱਧਰਾ ਕਰ ਰਹੇ ਨੇ, ਕਿਉਂਕਿ 2027 ਨਜ਼ਦੀਕ ਹੈ।
ਨਹੀਂ, ਅਸੀਂ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਗਏ ਆ, ਉਹਨਾਂ ਦੇ ਹੁਕਮ ਤੇ ਪਾਰਟੀ ਦਾ ਗਠਨ ਹੋਇਆ ਤੇ ਅਸੀਂ ਉਹੀ ਚਾਹੁੰਦੇ ਹਾਂ ਕਿ ਵੀ ਜੋ ਭਾਵਨਾ ਨੂੰ ਲੈ ਕੇ ਪਾਰਟੀ ਨੂੰ ਬਣਾਇਆ, ਉਹ ਭਾਵਨਾ ਨੂੰ ਲੈ ਕੇ ਪਾਰਟੀ ਨੂੰ ਸਾਰੇ ਜਣੇ ਰਲ ਕੇ ਚਲਾਈਏ। ਤੇ ਸਮੇਂ-ਸਮੇਂ ਤੇ ਕਈ ਵਾਰੀ ਦਿੱਕਤਾਂ ਆਉਂਦੀਆਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਸਿਆਣੇ ਹੈ, ਕਈ ਵਾਰੀ ਟਾਈਮ ਵੀ ਲੱਗ ਜਾਂਦਾ ਇਹ ਗੱਲ ਦੇ ਵਿੱਚ, ਤੇ ਅਸੀਂ ਉਮੀਦ ਕਰਦੇ ਕਿ ਉਹ ਸਾਰਿਆਂ ਨੂੰ ਇਕੱਠੇ ਲੈ ਕੇ ਤੁਰਨ ਤਾਂ ਕਿ ਜਿਹੜਾ ਮਕਸਦ ਲਈ ਅਸੀਂ ਆਏ ਹਾਂ ਜਾਂ ਪੰਜਾਬ ਦੀ ਜਨਤਾ ਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਹੁਣ ਇਹ ਜਿਹੜਾ ਅਕਾਲੀ ਦਲ ਅਸੀਂ ਬਣਾਉਣ ਜਾ ਰਹੇ ਹਾਂ ਵੀ ਇਹ ਇੱਕ ਡਿਫਰੈਂਟ ਹੈਗਾ ਤੇ ਉਹਦੇ ਲਈ ਸਾਡੀ ਇਹ ਪੂਰੀ ਕੋਸ਼ਿਸ਼ ਹੈਗੀ ਹੈ।
ਕਿ ਗਿਆਨੀ ਹਰਪ੍ਰੀਤ ਸਿੰਘ ਵੀ ਜਿਹੜਾ ਮਤਲਬ ਏਜੰਡਾ ਸੀ ਆਪਣਾ ਪਾਰਟੀ ਦਾ, ਜੋ ਆਪਣਾ ਮੁੱਦਾ ਸੀ, ਵਿਸ਼ਾ ਸੀ, ਕਿ ਉਸ ਤੋਂ ਪਾਸੇ ਹੁੰਦੇ ਜਾ ਰਹੇ ਨੇ ਜਾਂ ਫਿਰ ਕਿਸੇ ਹੋਰ ਦੇ ਦਬਾਅ ਦੇ ਕਰਕੇ ਉਹ ਵੀ ਫੈਸਲੇ ਲੈ ਰਹੇ ਨੇ ਇਹੋ ਜਿਹੇ?
ਨਹੀਂ, ਸਮੇਂ-ਸਮੇਂ ਤੇ ਦੇਖੋ ਸਾਰੇ ਲੀਡਰਾਂ ਨਾਲ ਸਲਾਹ ਕਰਦੇ ਆ, ਪਰ ਅਲਟੀਮੇਟਲੀ ਜਿਹੜਾ ਪਾਰਟੀ ਦਾ ਪ੍ਰਧਾਨ ਹੈ ਜ਼ਿੰਮੇਵਾਰੀ ਤਾਂ ਉਹਦੀ ਹੈਗੀ ਹੈ। ਜੇ ਠੀਕ ਹੈ ਉਹਦੀ ਸ਼ਾਬਾਸ਼ ਵੀ ਪਾਰਟੀ ਦੇ ਪ੍ਰਧਾਨ ਨੂੰ ਹੈ, ਜੇ ਕੁਛ ਨਹੀਂ ਠੀਕ ਰਹਿੰਦਾ ਤਾਂ ਉਹਦੀ ਜ਼ਿੰਮੇਵਾਰੀ ਪਾਰਟੀ ਦੇ ਪ੍ਰਧਾਨ ਨੂੰ ਹੁੰਦੀ ਹੈ। ਤੇ ਬਾਕੀ ਜਿਹੜਾ ਹੈਗਾ ਵੀ ਪਾਰਟੀ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਉਹਦਾ ਇੱਕ ਵਿਜ਼ਨ ਡਾਕੂਮੈਂਟ ਹੈ ਜਿਹੜਾ ਪੋਲੀਟੀਕਲ ਏਜੰਡਾ ਵੀ ਅਸੀਂ ਬਣਾ ਰਹੇ ਸੀਗੇ ਤੇ ਇੱਕ ਜਿਹੜਾ ਪੰਥਕ ਏਜੰਡਾ ਵੀ ਬਣਾ ਰਹੇ ਹਾਂ ਤੇ ਅਲੱਗ-ਅਲੱਗ ਜਿਹੜੇ ਹੈਗਾ ਜਿਹੜੇ ਡਾਕੂਮੈਂਟ ਤਿਆਰ ਕਰ ਰਹੇ ਹਾਂ ਤਾਂ ਕਿ ਵੀ ਅਸੀਂ ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ, ਪਾਰਟੀ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ। ਉਹਦੇ ਲਈ ਬੁੱਧੀਜੀਵੀਆਂ ਦੀ ਵੀ ਰਾਏ ਲਈ ਹੈ, ਸਿਆਣੇ ਸੱਜਣ ਜਿਹੜੇ ਹੈਗੇ ਆ ਉਹਨਾਂ ਦੀ ਵੀ ਹੈ, ਪਾਰਟੀ ਦੀ ਵੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਵੀ ਸਾਰੇ ਇਕੱਠੇ ਹੋ ਕੇ ਪਾਰਟੀ ਦਾ ਕੰਸਟੀਟਿਊਸ਼ਨ ਵੀ ਬਣਾ ਰਹੇ ਹਾਂ ਅਸੀਂ। ਹਾਂ, ਇਹ ਸਾਰਾ ਜਲਦੀ ਕਰ ਰਹੇ ਹਾਂ ਅਸੀਂ ਰਲ ਕੇ।
ਪਰ ਸੰਧੂ ਸਾਹਿਬ, ਗੱਲ ਉਹੀ ਆ ਜਾਂਦੀ ਹੈ ਘੁੰਮ ਘੁਮਾ ਕੇ ਵੀ ਅਸਤੀਫਾ ਕਿਉਂ ਹੈ? ਕਿਉਂਕਿ ਇੰਨੀ ਜਲਦੀ ਅਸਤੀਫਾ ਦੇ ਦੇ ਜਾਣਾ, ਹਾਲੇ ਉਸ ਦਿਨ ਐਲਾਨ ਹੋਣਾ ਨਾ, ਜਦੋਂ ਲਿਸਟ ਨਿਕਲਦੀ ਹੈ ਵੀ ਉਸੇ ਦਿਨ ਤੁਹਾਡੇ ਵੱਲੋਂ ਅਸਤੀਫਾ ਆ ਜਾਣਾ, ਕਿਉਂਕਿ ਕਿਹਾ ਜਾ ਰਿਹਾ ਸੀ ਵੀ ਘਨੌਰ ਤੋਂ ਤੇ ਆਪਣਾ ਪਟਿਆਲੇ ਜ਼ਿਲ੍ਹੇ ਤੋਂ, ਜੇ ਆਪਾਂ ਸਨੌਰ ਦੀ ਗੱਲ ਕਰ ਲਈਏ, ਪਰ ਦੋ ਤਿੰਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀਆਂ ਗਈਆਂ ਨੇ, ਕਿਤੇ ਨਾ ਕਿਤੇ ਚਰਚਾ ਸੀ ਵੀ। ਪਰ ਹੁਣ ਸੰਧੂ ਸਾਹਿਬ ਦਾ ਸਿਆਸੀ ਭਵਿੱਖ ਕੀ ਹੋਵੇਗਾ? ਕੀ ਹੁਣ ਘਨੌਰ ਦੀ ਤਿਆਰੀ ਕਰਨਗੇ ਜਾਂ ਫਿਰ ਸਨੌਰ ਦੀ ਤਿਆਰੀ ਕਰਨਗੇ? ਇਹ ਲੋਕਾਂ ਦੇ ਵਿੱਚ ਵੀ ਚਰਚਾ ਇਹਨਾਂ ਹਲਕਿਆਂ ਦੇ ਵਿੱਚ ਵੀ ਸੰਧੂ ਸਾਹਿਬ ਹੁਣ ਕਿਹੜੇ ਪਾਸੇ ਆਉਣਗੇ, ਕਿਉਂਕਿ ਜਿੱਥੇ ਆਪਾਂ ਪਹਿਲਾਂ ਗੱਲ ਕੀਤੀ ਹੈ ਸਟਾਰਟਿੰਗ ਦੇ ਵਿੱਚ, ਸੰਧੂ ਪਰਿਵਾਰ ਦਾ ਜੋ ਇੱਕ ਕਿਰਦਾਰ ਸੀ ਸਿਆਸੀ ਤੌਰ ਦੇ ਉੱਤੇ ਉਹ ਅੱਜ ਵੀ ਜਾਣਿਆ ਜਾਂਦਾ ਹੈ, ਕਿਉਂਕਿ ਅੱਜ ਦੀ ਸਿਆਸਤ ਜੇਕਰ ਦੇਖੀਏ ਤਾਂ ਬਹੁਤ ਮਿਆਰ ਡਿੱਗ ਚੁੱਕਿਆ ਸਿਆਸਤ ਦੇ ਵਿੱਚ, ਅੱਜ ਨਿੱਜਤਾ ਦੇ ਉੱਤੇ ਆ ਗਈ ਹੈ, ਲੋਕ ਮੁੱਦੇ ਭੁੱਲ ਚੁੱਕੀ ਹੈ। ਪਰ ਕਿਤੇ ਨਾ ਕਿਤੇ ਉਹ ਜਿਹੜਾ ਮਿਆਰ ਸੀ ਸਿਆਸਤ ਦਾ ਪਹਿਲਾਂ, ਹੁਣ ਤੁਸੀਂ ਕਿਵੇਂ ਦੇਖਦੇ ਹੋ ਵੀ ਸੰਧੂ ਪਰਿਵਾਰ ਹੁਣ ਜਿਹੜਾ ਕਿਹੜੇ ਪਾਸੇ ਜਾਊਗਾ, ਘਨੌਰ ਜਾਂ ਫਿਰ ਸਨੌਰ?
ਨਹੀਂ, ਦੇਖੋ, ਜਿਹੜੀ ਹਲਕਿਆਂ ਦੀ ਗੱਲ ਹੈ, ਮੈਂ ਉਹਦੇ ਤੋਂ ਉੱਪਰ ਉੱਠ ਕੇ ਕਹਿੰਦਾ ਕਿ ਪਹਿਲਾਂ ਅਸੀਂ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਤੇ ਜੋ ਸਮੇਂ-ਸਮੇਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਿਰਾਵਟ ਆਈ ਹੈਗੀ ਹੈ ਜਾਂ ਕੁਝ ਗਲਤੀਆਂ ਹੋਈਆਂ ਲੀਡਰਸ਼ਿਪ ਤੋਂ ਵੀ, ਪਹਿਲੀ ਗੱਲ ਤਾਂ ਵੀ ਉਹ ਗਲਤੀਆਂ ਨੂੰ ਅਸੀਂ ਸੁਧਾਰੀਏ ਤੇ ਆਪਣੇ ਸਾਥੀਆਂ ਦਾ, ਪੰਥਕ ਸੋਚ ਵਾਲੇ ਸੱਜਣਾਂ ਦਾ ਵਿਸ਼ਵਾਸ ਜਿੱਤੀਏ ਤੇ ਉਹਨਾਂ ਨੂੰ ਜਿਹੜੇ ਬਹੁਤ ਸੱਜਣ ਹੈ ਜਿਹੜੇ ਗੁੱਸੇ ਹੋ ਕੇ ਘਰ ਬਹਿ ਗਏ ਜਾਂ ਕਿਨਾਰਾ ਕਰ ਗਏ, ਉਹ ਸਾਰੇ ਸੱਜਣਾਂ ਨੂੰ ਮਿਲ ਕੇ ਉਹਨਾਂ ਨਾਲ ਕੀ ਹੈ, ਉਹਨਾਂ ਦਾ ਵਿਸ਼ਵਾਸ ਜਿੱਤੀਏ, ਉਹਨਾਂ ਨੂੰ ਲਾਈਏ ਨਾਲ, ਪਾਰਟੀ ਨੂੰ ਇਕੱਠਾ ਕਰੀਏ, ਪਾਰਟੀ ਨੂੰ ਮਜ਼ਬੂਤ ਕਰੀਏ, ਤਾਂ ਹੀ ਅੱਗੇ ਇਲੈਕਸ਼ਨਾਂ ਦੀ ਗੱਲ ਹੈਗੀ ਹੈ।
ਪਰ ਸੰਧੂ ਸਾਹਿਬ, ਜੇਕਰ ਦੇਖਿਆ ਜਾਵੇ ਨਾ ਪਿਛਲੇ ਸਮੇਂ ਦੇ ਜੇ ਆਪਾਂ ਇਤਿਹਾਸ ਤੇ ਪੰਛੀ ਝਾਤ ਮਾਰੀਏ ਤਾਂ ਬਾਦਲ ਪਰਿਵਾਰ ਦੀ ਸਿਆਸਤ ਨੇ ਕੋਈ ਵੱਖਰਾ ਅਕਾਲੀ ਦਲ ਉੱਠਣ ਨਹੀਂ ਦਿੱਤਾ। ਜਿਸ ਤਰ੍ਹਾਂ ਕਈ ਅਕਾਲੀ ਦਲ ਬਣੇ ਨੇ ਜਾਂ ਫਿਰ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਵਿੱਚ ਜਿਹੜੀ ਹੋਰ ਖੇਤਰੀ ਪਾਰਟੀਆਂ ਬਣੀਆਂ ਨੇ, ਭਾਵੇਂ ਸੁਖਪਾਲ ਸਿੰਘ ਖਹਿਰਾ ਦੀ ਖੇਤਰੀ ਪਾਰਟੀ ਦੀ ਗੱਲ ਕਰ ਲਈਏ, ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਦੀ ਗੱਲ ਕਰ ਲਈਏ, ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਦੀ ਗੱਲ ਕਰ ਲਈਏ, ਰਣਜੀਤ ਸਿੰਘ ਬ੍ਰਹਮਪੁਰਾ ਦੀ ਗੱਲ ਕਰ ਲਈਏ, ਮਨਪ੍ਰੀਤ ਬਾਦਲ ਹੋਰਾਂ ਦੀ ਪਾਰਟੀ ਦੀ ਗੱਲ ਕਰ ਲਈਏ, ਅਨੇਕਾਂ ਪਾਰਟੀਆਂ ਬਣੀਆਂ ਨੇ। ਪਰ ਉਹ ਕਿਤੇ ਲੱਗਦਾ ਨਹੀਂ ਹੁਣ ਵੀ ਜਿਹੜੀ ਹੁਣ ਇਹ ਚੁਣੌਤੀ ਹੋਏਗੀ ਕਿ ਜੇ ਇੱਕ ਵੱਖਰੀ ਖੇਤਰੀ ਪਾਰਟੀ ਇਹ ਕਾਮਯਾਬ ਕਿਵੇਂ ਹੋਵੇਗੀ ਪੰਜਾਬ ਦੇ ਵਿੱਚ, ਕਿਉਂਕਿ ਅੱਜ ਦੀ ਦੌਰ ਦੇ ਵਿੱਚ ਤਾਂ ਜਿਸ ਤਰ੍ਹਾਂ ਹੁਣ ਹਾਲਾਤ ਬਣੇ ਹੋਏ ਨੇ, ਜੋ ਸਿਆਸੀ ਸਮੀਕਰਨ ਦਿਨ ਪਰ ਤੇਜ਼ ਹੋ ਰਹੇ ਨੇ, ਕਿਉਂਕਿ ਦੇਖੋ ਇੱਕ ਪਾਸੇ ਹੁਣ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਚੁੱਪ ਸੀ, ਪਰ ਉਹਨਾਂ ਦੀ ਚੁੱਪ ਤੇ ਪਲੱਸ ਇੱਕ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਪਾਣੀ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਤਰਥੱਲੀ ਮੱਚਦੀ ਹੈ, ਮੁੱਖ ਮੰਤਰੀ bhagwant mann ਤੱਕ ਬਿਆਨ ਦੇ ਜਾਂਦੇ ਨੇ, ਇਸ ਵਰਤਾਰੇ ਨੂੰ ਸਾਰਿਆਂ ਨੂੰ ਕਿਵੇਂ ਦੇਖਦੇ ਹੋ ਕਿ ਆਖਰਕਾਰ 2027 ਦੀ ਜਿਹੜੀ ਇਲੈਕਸ਼ਨ ਹੈ ਜਾਂ ਫਿਰ ਸਿਆਸਤ ਹੈ ਉਹ ਕਿਹੜੇ ਪਾਸੇ ਨੂੰ ਜਾਏਗੀ ਹੁਣ?
ਦੇਖੋ, ਜਿਹੜੀ ਕੋਈ ਪਾਰਟੀ ਚਾਹੇ ਪੁਰਾਣੀ ਹੈ ਚਾਹੇ ਕੋਈ ਪਾਰਟੀ ਨਵੀਂ ਹੈ, ਉਹਨੂੰ ਜਿਹੜੇ ਉਹਦੇ 'ਚ ਲੀਡਰ ਹੈਗੇ ਜਾਂ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਹੈ, ਉਹਨਾਂ ਨੇ ਕਾਮਯਾਬ ਕਰਨਾ ਹੁੰਦਾ। ਜਿਵੇਂ ਉਦੋਂ ਬਰਨਾਲਾ ਸਾਹਿਬ ਵੇਲੇ 27 ਦਰਬਾਰ ਸਾਹਿਬ ਦੇ ਵਿੱਚ ਪੁਲਿਸ ਗਈ, ਉਸ ਮੁੱਦੇ ਦੇ ਉੱਤੇ 27 MLA, ਜਿਹਦੇ 'ਚ ਬਾਦਲ ਸਾਹਿਬ ਵੀ ਸੀ, ਢੀਂਡਸਾ ਸਾਹਿਬ ਵੀ ਸੀ, ਮੇਰੇ ਪਿਤਾ ਜੀ ਸਾਹਿਬ ਜਸਦੇਵ ਸਿੰਘ ਸੰਧੂ ਸੀ, ਉਹਨਾਂ ਨੇ ਪ੍ਰੋਟੈਸਟ ਕੀਤਾ ਤੇ ਉਹ ਆਪਣਾ ਡਿਸਪਲੇਅਰ ਸ਼ੋਅ ਕੀਤਾ ਤੇ ਇੱਕ ਅਲੱਗ ਧੜਾ ਬਣਾਇਆ ਤੇ ਅਲਟੀਮੇਟਲੀ ਫਿਰ ਬਾਦਲ ਸਾਹਿਬ ਦੀ ਅਗਵਾਈ 'ਚ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਸੀ, ਪਰ ਇਹ ਸਾਰੇ ਸੱਜਣ 27 MLA plus ਉਹਨਾਂ ਦੇ ਜਿਹੜੇ ਸਾਥੀ ਸੀਗੇ ਤੇ ਉਹ ਉਹਨਾਂ ਨੇ ਅਲੱਗ ਅਕਾਲੀ ਦਲ ਬਣਾਇਆ ਤੇ ਹੌਲੀ ਹੌਲੀ ਫਿਰ ਉਹੀ ਹੁਣ ਆਪਾਂ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਹਾਂ ਬਾਦਲ ਹੈ, ਤੇ ਉਹਨਾਂ ਨੂੰ ਹੀ ਉਹਨਾਂ ਨੇ ਅਲਟੀਮੇਟਲੀ ਇਹਦਾ ਦਾ ਨਿਸ਼ਾਨ ਹੈ, ਤਕਰੀਬਨ ਨਿਸ਼ਾਨ ਹੈ, ਇਹ ਵੀ ਉਹਨੂੰ ਮਿਲ ਗਿਆ ਸੀਗਾ। ਤੇ ਇਸੇ ਤਰ੍ਹਾਂ ਹੀ ਹੁਣ ਢੀਂਡਸਾ ਸਾਹਿਬ ਨੇ ਵੀ ਅਸੀਂ ਨਾਲ ਰਲ ਕੇ ਮਤਲਬ ਪਾਰਟੀ ਬਣਾਈ ਸੀ, ਇੱਕ ਬਦਲ ਤਿਆਰ ਕੀਤਾ ਸੀ, ਪਰ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ 2 ਤਰੀਕ ਨੂੰ ਕਿ ਵੀ ਆਪਾਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਕੱਠੀ ਭਰਤੀ ਕਰਕੇ ਇੱਕ ਅਕਾਲੀ ਦਲ ਬਣਾਉਣਾ ਹੈ। ਤੇ ਉਹ ਅਸੀਂ ਤਾਂ ਤੁਰੇ ਹੋਏ ਸੀ ਤੇ ਉਹਨਾਂ ਦੇ ਹੁਕਮ ਤਹਿਤ ਹੁਣ ਦੁਬਾਰਾ ਭਰਤੀ ਕੀਤੀ ਹੈ ਤੇ ਦੂਜੇ ਸੱਜਣ ਨਹੀਂ ਮੰਨ ਰਹੇ। ਪਰ ਇਹ ਹੈ ਵੀ ਸਾਨੂੰ ਉਮੀਦ ਹੈ ਵੀ ਅਸੀਂ ਇੱਕ ਸਹੀ ਮੁੱਦੇ ਲੈ ਕੇ ਤੁਰੇ ਹੋਏ ਹਾਂ, ਇੱਕ ਸਹੀ ਮਨ ਦੇ ਨਾਲ ਤੁਰੇ ਹੋਏ ਹਾਂ, ਪੰਥ ਦੇ ਚੜ੍ਹਦੀ ਕਲਾ ਵਾਸਤੇ, ਪੰਥ ਦੇ ਭਲੇ ਵਾਸਤੇ, ਪੰਜਾਬ ਦੇ ਭਲੇ ਵਾਸਤੇ ਤੇ ਜੋ ਗਿਰਿਆ ਹੋਇਆ ਵਕਾਰ ਹੈ ਉਹਨੂੰ ਠੀਕ ਕਰਨ ਵਾਸਤੇ ਤੁਰੇ ਹੋਏ ਹਾਂ ਤੇ ਲੋਕ ਹੌਲੀ ਹੌਲੀ ਲੱਗ ਵੀ ਰਹੇ ਆ ਤੇ ਹੋਰ ਵੀ ਲੱਗਣਗੇ।
ਦੂਜੇ ਸੱਜਣ ਕਿਹੜੇ ਆ ਜਿਹੜੇ ਮੰਨ ਨਹੀਂ ਰਹੇ ਪਾਰਟੀ ਦੇ ਵਿੱਚ?
ਨਹੀਂ, ਉਹ ਤਾਂ ਦੂਜਾ ਜਿਹੜਾ ਅਕਾਲੀ ਦਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਦੀ ਗੱਲ ਕਰ।
ਦੇਖੋ, ਮਨਪ੍ਰੀਤ ਇਯਾਲੀ ਹੋਰਾਂ ਦੀ ਵੀ ਚਰਚਾ ਚੱਲਦੀ ਹੈ ਪਿਛਲੇ ਦਿਨਾਂ ਦੇ ਵਿੱਚ ਕੁਝ ਨਾਰਾਜ਼ਗੀ ਨੂੰ ਲੈ ਕੇ, ਕਿ ਸੱਚਮੁੱਚ ਪਾਰਟੀ ਦੇ ਅੰਦਰ ਕੁਝ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਸਿਧਾਂਤਾਂ ਦੀ ਗੱਲ ਕਰ ਲਈ, ਜੋ ਮਤਲਬ ਜਿਸ ਮਕਸਦ ਵਾਸਤੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਗਈ ਸੀ, ਉਸ ਹਿਸਾਬ ਤੋਂ ਕਿਤੇ ਹੁਣ ਥਿੜਕ ਰਹੀ ਹੈ ਪਾਰਟੀ?
ਤੇ ਜਦੋਂ ਕੋਈ ਪਾਰਟੀ ਨਵੀਂ ਬਣਦੀ ਹੈ, ਅਲੱਗ-ਅਲੱਗ ਵਿਚਾਰਾਂ ਵਾਲੇ, ਅਲੱਗ-ਅਲੱਗ ਵਿਚਾਰਧਾਰਾ ਵਾਲੇ ਜਿਹੜੇ ਸੱਜਣ ਇਕੱਠੇ ਹੁੰਦੇ ਆ ਤੇ ਉਹਨਾਂ ਨੂੰ ਇੱਕ ਦਿਮਾਗੀ ਤੌਰ ਦੇ ਉੱਤੇ ਜਾਂ ਇੱਕ ਵੇਵਲੈਂਥ ਦੇ ਉੱਤੇ ਆਉਣ ਨੂੰ ਕੁਝ ਸਮਾਂ ਲੱਗਦਾ ਤੇ ਉਹ ਅਸੀਂ ਸਮਝਦੇ ਹਾਂ ਵੀ ਕੁਝ ਸਮਾਂ ਲੱਗੂਗਾ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਉਹਨਾਂ ਨੂੰ ਸਾਰਿਆਂ ਨੂੰ ਇੱਕ ਮੁੱਦੇ ਦੇ ਉੱਤੇ ਇਕੱਠਾ ਕਰਕੇ ਜਾਂ ਇੱਕ ਵਿਚਾਰ ਦੇ ਉੱਤੇ ਇਕੱਠਾ ਕਰਕੇ ਵੀ ਪਾਰਟੀ ਨੂੰ ਅੱਗੇ ਲੈ ਕੇ ਜਾਣ ਵਾਸਤੇ।
ਤੇ ਹੁਣ ਕੀ ਲੱਗਦਾ ਕਿ ਜਿਸ ਤਰ੍ਹਾਂ ਦੇ ਸਿਆਸੀ ਸਮੀਕਰਨ ਪੰਜਾਬ ਦੀ ਸਿਆਸਤ ਦੇ ਵਿੱਚ ਬਣੇ ਹੋਏ ਨੇ ਤੇ ਜਿਸ ਤਰ੍ਹਾਂ ਹੁਣ ਹਾਲਾਤ ਨੇ, ਜਦੋਂ ਕੋਈ ਰੁੱਠਦਾ ਜਾਂ ਫਿਰ ਕੋਈ ਅਸਤੀਫਾ ਆਉਂਦਾ ਜਾਂ ਫਿਰ ਕਹਿ ਲਈਏ ਕੋਈ ਨਾਰਾਜ਼ਗੀ ਕਿਸੇ ਤੋਂ ਹੁੰਦੀ ਹੈ, ਕੁਝ ਗੱਲਬਾਤ ਹੁੰਦੀ ਹੈ, ਤਾਂ ਦੂਜੇ ਜਿਹੜੇ ਪਾਰਟੀਆਂ ਨੇ ਉਹ ਕਹਿੰਦੇ ਬਨੇਰੇ ਦੇ ਉੱਤੇ ਖੜੀਆਂ ਹੁੰਦੀਆਂ ਨੇ, ਭਾਈ ਕਦੋਂ ਇਹ ਜਿਹੀ ਮਤਲਬ ਚਿੰਗਾਰੀ ਕਿੱਧਰੋਂ ਆਉਂਦੀ ਹੈ, ਆਪਾਂ ਜਾ ਕੇ ਉਹਨਾਂ ਨੂੰ ਫੋਨ ਕਰੀਏ ਜਾਂ ਉਹਦੇ ਨਾਲ ਸੰਪਰਕ ਸਾਧੀਏ। ਕੀ ਸੰਧੂ ਸਾਹਿਬ ਹੋਰਾਂ ਦੇ ਨਾਲ ਕਿਸੇ ਨੇ ਜਦੋਂ ਤੁਸੀਂ ਅਸਤੀਫਾ ਦਿੱਤਾ, ਜਦੋਂ ਦੀ ਮੀਡੀਆ ਦੇ ਵਿੱਚ ਗੱਲ ਚੱਲੀ ਹੈ, ਉਸ ਤੋਂ ਬਾਅਦ ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੋਈ ਸੰਪਰਕ ਦੇ ਵਿੱਚ ਹੈਗੇ ਕਿਸੇ ਦੇ?
ਸਾਡਾ ਪੰਥਕ ਪਰਿਵਾਰ ਹੈ, ਪੰਥ ਨਾਲ ਖੜੇ ਆ, ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਆ। ਲੋਕ ਅਪਰੋਚ ਕਰਦੇ ਆ, ਪਰ ਸਾਡੀ ਨੂੰ ਇੱਕੋ ਇੱਕ ਜਿਵੇਂ ਹੈ, ਇਹ ਹੈ ਕਿ ਸਾਡੇ ਲਈ ਤਾਂ ਪੰਥ ਪਹਿਲਾਂ ਹੈਗਾ, ਅਕਾਲੀ ਦਲ ਪਹਿਲਾਂ ਹੈਗਾ, ਇਹੀ ਸੋਚ ਦੇ ਉੱਤੇ ਖੜੇ।
ਅਕਾਲੀ ਦਲ ਕਿਹੜਾ?
ਜਿੱਥੇ ਅਸੀਂ ਬੈਠੇ ਹੈਗੇ, ਇਹਨੂੰ ਅਸੀਂ ਸੁਰਜੀਤ ਕਰਨ ਲੱਗੇ ਹਾਂ, ਮੁੜ ਸੁਰਜੀਤ ਕਰਨ ਲੱਗੇ ਹਾਂ। ਅਸੀਂ ਤਾਂ ਕਹਿੰਦੇ ਸਾਰੇ ਜਣੇ ਇਕੱਠੇ ਹੋ ਸਗੋਂ, ਅਸੀਂ ਤਾਂ ਚਾਹੁੰਦੇ ਨਹੀਂ ਕੋਈ ਅਲੱਗ-ਅਲੱਗ ਹੋਵੇ, ਇਕੱਠੇ ਹੋਣ, ਆਪਣੇ ਮਨ ਦੇ ਜਿਹੜੇ ਮਤਭੇਦ ਮਿਟਾ ਕੇ, ਆਪਣੀ ਈਗੋ ਨੂੰ ਛੱਡ ਕੇ, ਮੈਂ ਤਾਂ ਕਹਿੰਦਾ ਸੋ ਸਾਰੇ ਜਣੇ ਇਕੱਠੇ ਹੋ। ਅਸੀਂ ਪੰਜਾਬ ਦੀ ਜਨਤਾ ਨੂੰ ਜਵਾਬਦੇਹ ਹੈਗੇ ਹਾਂ, ਇਹ ਆਪਣੀ ਕੌਮ ਨੂੰ ਜਵਾਬਦੇਹ ਹਾਂ, ਨਹੀਂ ਤੇ ਇਤਿਹਾਸ ਲਿਖਿਆ ਜਾਣਾ, ਸਾਨੂੰ ਦੱਸਣ ਦੀ ਲੋੜ ਨਹੀਂ, ਜਨਤਾ ਨੂੰ ਪਤਾ ਹੈ। ਸੋਸ਼ਲ ਮੀਡੀਆ ਰਾਹੀਂ ਖਬਰਾਂ ਇੰਨੀ ਤੇਜ਼ੀ ਨਾਲ ਜਾਂਦੀਆਂ, ਉਹ ਚਾਹੇ ਅਸੀਂ ਕੁਝ ਬੋਲੀਏ ਚਾਹੇ ਨਾ ਬੋਲੀਏ, ਕੁਝ ਦੱਸੀਏ ਨਾ ਦੱਸੀਏ, ਪਰ ਜਨਤਾ ਨੂੰ ਪਤਾ ਹੁੰਦਾ, ਜਨਤਾ ਬਹੁਤ ਸਿਆਣੀ।
ਤੁਸੀਂ ਨਾਮ ਲੈ ਦੇਣਾ, ਬੋਲ ਦਿਓ ਕਿ ਕਿਹਨਾਂ ਦੇ ਨਾਲ ਮਤਭੇਦ ਨੇ, ਕਿਹੜੇ ਵਿਚਾਰ ਤੁਸੀਂ ਗੱਲ ਕਰ ਰਹੇ ਹੋ?
ਨਹੀਂ, ਮਤਭੇਦ ਦੀ ਇਸ ਤਰ੍ਹਾਂ ਗੱਲ ਨਹੀਂ ਹੁੰਦੀ। ਜਦੋਂ ਪਾਰਟੀ ਬਣਦੀ ਹੈ, ਕੋਈ ਕਿਸੇ ਤਰ੍ਹਾਂ ਸੋਚਦਾ ਹੈ, ਕੋਈ ਕਿਸੇ ਤਰ੍ਹਾਂ ਸੋਚਦਾ ਹੈ, ਹੌਲੀ ਹੌਲੀ ਇੱਕ ਮੁੱਦੇ ਦੇ ਉੱਤੇ ਸਮਾਂ ਲੱਗਦਾ ਇਕੱਠੇ ਹੋਣ ਨੂੰ।
ਉਮੀਦ ਹੈ ਵੀ ਹਮ ਇੱਕ ਮੰਚ ਤੇ ਇਕੱਠੇ ਹੋ ਜਾਣਗੇ?
ਕੋਸ਼ਿਸ਼ ਤਾਂ ਕਰ ਰਹੇ ਹਾਂ ਜੀ। ਹਾਂ,
ਜੇਕਰ ਕੋਸ਼ਿਸ਼ ਨਾ ਸਫਲ ਹੋਈ ਫਿਰ?
ਨਹੀਂ, ਦੇਖੋ, ਸੰਸਾਰ ਕੋਸ਼ਿਸ਼ ਤੇ ਜਿਉਂਦਾ ਹੈਗਾ ਤੇ ਇਸ ਕਰਕੇ ਉਮੀਦ ਤੇ ਜਿਉਂਦਾ, ਤੇ ਉਮੀਦ ਹੈਗੀ ਹੈ ਤੇ ਉਹਦੇ ਲਈ ਕੋਸ਼ਿਸ਼ ਵੀ ਕਰ ਰਹੇ ਹਾਂ, ਸੱਚੇ ਮਨੋਂ ਕੋਸ਼ਿਸ਼ ਕਰ ਰਹੇ ਹਾਂ। ਹਾਂ, ਇਹ ਹੈ।
ਤੇ ਹੁਣ ਇੱਕ ਆਪਾਂ ਗੱਲ ਹਲਕੇ ਘਨੌਰ ਦੀ ਕਰ ਲਈਏ। ਜਿਸ ਤਰ੍ਹਾਂ ਘਨੌਰ ਹਲਕੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਸੀ, ਜੋ ਕੁਝ ਹਾਲਾਤ ਬਣੇ ਸੀ ਹਨਾ, ਪਰ ਮੌਜੂਦਾ ਸਮੇਂ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਸਿਆਸੀ ਸਮੀਕਰਨ ਘਨੌਰ ਹਲਕੇ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਘਨੌਰ ਖਾਸ ਤੌਰ ਦੇ ਉੱਤੇ ਕੀ ਸੰਧੂ ਸਾਹਿਬ ਜੇਕਰ ਪਾਰਟੀ ਚਾਹੁੰਦੀ ਹੈ ਤਾਂ ਘਨੌਰ ਤੋਂ ਲੜਨ ਦੇ ਚਾਹਵਾਨ ਹੋਣਗੇ?
ਦੇਖੋ, ਮੈਂ ਪਹਿਲਾਂ ਵੀ ਕਹੀ ਹੈ ਕਿ ਜਿਹੜੀ ਅਸੀਂ ਇਹ ਜਿਹੜਾ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲੱਗੇ ਹੋਏ ਆ, ਸਾਡਾ ਸਭ ਤੋਂ ਪਹਿਲਾ ਪਰਪਸ ਆ ਵੀ ਅਕਾਲੀ ਦਲ ਦਾ ਜੋ ਵਕਾਰ ਹੈ, ਜੋ ਵਕਾਰ ਘਟ ਗਿਆ, ਉਹ ਵਕਾਰ ਨੂੰ ਕਾਇਮ ਕਰੀਏ ਤੇ ਜਨਤਾ ਦਾ ਜਿਹੜਾ ਹੈਗਾ ਮਨ ਜਿੱਤੀਏ, ਤਾਂ ਇਲੈਕਸ਼ਨਾਂ ਲਈ ਗੱਲ ਹੈਗੀ ਹੈ। ਪਹਿਲਾਂ ਪਾਰਟੀ ਨੂੰ ਮਜ਼ਬੂਤ ਕਰੀਏ, ਜਿਹੜੇ ਪੰਜਾਬ ਦੇ ਮੁੱਦੇ ਹੈ ਉਹਨਾਂ ਨੂੰ ਚੱਕੀਏ ਅਸੀਂ, ਜਾਂ ਹੋਰ ਜਿਹੜੀਆਂ ਡੇ ਟੂ ਡੇ ਸਮੱਸਿਆਵਾਂ ਹੈ ਉਹਨਾਂ ਦੇ ਹੱਲ ਬਾਰੇ ਸੋਚੀਏ, ਤਾਂ ਅਸੀਂ ਇਲੈਕਸ਼ਨ ਵੱਲ ਤੁਰ ਸਕਦੇ ਹਾਂ।
ਸੰਧੂ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਵੀ ਹਾਂ ਕਿਸੇ ਹੋਰ ਨੂੰ ਸੰਪਰਕ ਕੀਤਾ, ਕਿ ਜਿਸ ਤਰ੍ਹਾਂ ਚਲੋ ਅਕਾਲੀ ਦਲ ਤਾਂ ਭਾਵੇਂ ਪੁਰਾਣਾ ਹੋਵੇ ਨਵਾਂ ਹੋਵੇ, ਤੁਹਾਡੇ ਨਜ਼ਦੀਕ ਸਾਰੇ ਲੀਡਰਸ਼ਿਪ ਰਹੀ ਹੈ, ਉਸ ਤੋਂ ਇਲਾਵਾ ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ, ਕਿਸੇ ਵੱਲੋਂ ਉਹਨਾਂ ਵੱਲੋਂ ਵੀ ਕਿਸੇ ਵੱਲੋਂ ਪਹੁੰਚ ਕੁਝ ਸੰਪਰਕ ਸਾਧਨ ਦੀ ਕੋਸ਼ਿਸ਼ ਕੀਤੀ ਗਈ?
ਪਤਾ ਕੀ, ਆਪਣਾ ਵਿਜ਼ਨ ਕਲੀਅਰ ਹੈ ਕਿ ਵੀ ਅਸੀਂ ਤਾਂ ਪੰਥ ਦੇ ਨਾਲ ਹੈਗੇ ਹਾਂ। ਬਥੇਰੇ ਲੋਕ ਕੋਸ਼ਿਸ਼ਾਂ ਕਰਦੇ, ਪਰ ਸਾਡਾ ਵਿਜ਼ਨ ਕਲੀਅਰ ਹੈ।
ਤੇ ਸੋ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਤੇਜਿੰਦਰਪਾਲ ਸਿੰਘ ਸੰਧੂ। ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਨਵੇਂ ਅਕਾਲੀ ਦਲ ਦੀ ਹੁਣ ਸਿਆਸਤ 2027 ਦੀ ਚੋਣਾਂ ਤੋਂ ਪਹਿਲਾਂ ਕਿਹੜੇ ਪਾਸੇ ਜਾਂਦੀ ਹੈ, ਕਿਉਂਕਿ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਵੀ ਜਿਸ ਤਰ੍ਹਾਂ ਹੁਣ ਭਾਈ ਅੰਮ੍ਰਿਤਪਾਲ ਤੇ ਜਿਹੜਾ ਉਮੀਦਵਾਰ ਸੀ ਉਹਨਾਂ ਦਾ ਭਾਈ ਮਨਦੀਪ ਸਿੰਘ, ਉਹਨਾਂ ਨੂੰ ਐਲਾਨ ਦਿੱਤਾ ਗਿਆ ਤੇ ਨਵੇਂ ਅਕਾਲੀ ਦਲ ਦੇ ਵੱਲੋਂ ਵੀ ਉਹਨਾਂ ਨੂੰ ਹਮਾਇਤ ਦਿੱਤੀ ਗਈ ਹੈ। ਸੋ ਉਸ ਦੇ ਉੱਤੇ ਵੀ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਜਦੋਂ ਉਹਨਾਂ ਦਾ ਇਕੱਠ ਜਾਂ ਫਿਰ ਕਹਿ ਲਈਏ ਉਹਨਾਂ ਦਾ ਪ੍ਰਭਾਵ ਕਹਿ ਲਈਏ, ਹੁਣ ਕੀ ਉਹ ਵੋਟਾਂ ਦੇ ਵਿੱਚ ਤਬਦੀਲ ਹੋ ਪਾਵੇਗਾ? ਜੇਕਰ ਹੋ ਜਾਂਦਾ ਤਾਂ ਪੰਜਾਬ ਦੀਆਂ ਪ੍ਰਮੁੱਖ ਪਾਰਟੀਆਂ ਨੂੰ ਸੋਚਣ ਦੇ ਲਈ ਮਜਬੂਰ ਕਰ ਦੇਵੇਗਾ, 2027 ਦੇ ਲਈ ਵੱਡੇ ਸੰਕੇਤ ਖੜੇ ਕਰ ਜਾਵੇਗਾ, ਜਾਂ ਫਿਰ ਦੂਜੇ ਨੰਬਰ ਤੇ ਵੀ ਰਹਿੰਦਾ ਤਾਂ ਵੀ ਵੱਡੇ ਸੰਕੇਤ ਨੇ ਜਿਹੜੇ ਕੀ ਕੁਝ ਹੋਣਗੇ, ਕੀ ਕੁਝ ਸਿਆਸੀ ਭਵਿੱਖ ਪੰਜਾਬ ਦੀ ਕਿਸ ਪਾਰਟੀ ਦਾ ਹੋਵੇਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀਆਂ ਸਥਿਤੀਆਂ ਸਪਸ਼ਟ ਹੋਣ ਲੱਗ ਜਾਣਗੀਆਂ ਤੇ ਖਿੱਚੋਤਾਣ ਜਿਹੜੀ ਹੈ ਲੀਡਰਸ਼ਿਪ ਦੇ ਵਿੱਚ, ਰਾਜਨੀਤੀ ਦੇ ਵਿੱਚ, ਉਹ ਲਗਾਤਾਰ ਜਾਰੀ ਹੈ। ਤੁਹਾਨੂੰ ਹਰ ਇੱਕ ਅਪਡੇਟ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।